ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ। ਭਾਰਤੀ
ਜਿੰਦਾਬਾਦ। ਇਹ ਤਾਂ ਸਾਡਾ ਐਂ ਆ ਵੀ ਲੋਕਾਂ ਨੂੰ ਜਾਗਰਤ ਕਰੀਏ ਤਾਂ ਕਿ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਨੇ ਉਹ ਅਸੀਂ ਪ੍ਰਾਪਤ ਕਰ ਸਕੀਏ। ਤੇ ਜਿਹੜੇ ਲੀਡਰ ਨੇ, ਇਹ ਲੀਡਰ ਕਹੀ ਜਾਂਦੇ ਨੇ ਵੀ ਉੱਥੇ ਕਿਸਾਨ ਨਹੀਂ ਹੈਗੇ, ਫਲਾਣਾ ਨਹੀਂ ਹੈਗੇ। ਇਹਦੇ ਬਾਰੇ ਸਾਰੇ ਪਿੰਡਾਂ 'ਚ ਜਾਗਰਤ ਕਰ ਰਹੇ ਹਾਂ ਵੀ ਕਿਸਾਨ ਹਾੜ੍ਹੀ ਦਾ ਸੀਜ਼ਨ ਆਉਂਦੇ ਹੋਏ ਵੀ ਉੱਥੇ ਇੱਕ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਹੈ। ਪਤਾ ਨਹੀਂ ਇਹਨਾਂ ਨੂੰ ਐ ਵੀ ਸੀਜ਼ਨ ਆ ਗਿਆ ਵੀ ਕਿਸਾਨ ਨਹੀਂ ਹੋਣਗੇ। ਇਹਦੇ ਬਾਰੇ ਅਸੀਂ ਪਿੰਡਾਂ 'ਚ ਜਾਗਰਤ ਕਰ ਰਹੇ ਹਾਂ। ਅਸੀਂ ਜਿਹੜੀਆਂ ਪਹਿਲਾਂ 2020 'ਚ ਮੰਗੀਆਂ ਸੀ, ਉਹੀ ਮੰਗਾਂ ਨੇ ਸਾਡੀਆਂ ਵੀ ਉਹੀ ਲਾਗੂ ਕਰੋ। ਇਹ ਤਾਂ 2014 'ਚ ਵੀ ਲੈ ਕੇ ਆਈ ਸੀ ਜੀ ਵੀ ਇਹ ਐਮਐਸਪੀ ਦੀ ਪਹਿਲੇ 100 ਦਿਨਾਂ 'ਚ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਦੇਵਾਂਗੇ। 2014 'ਚ ਵੀ ਨਹੀਂ ਇਹ ਬਣਿਆ ਸਕਿਆ। ਹੁਣ ਉਹੀ ਜੁਗਲਾ ਇਹਨਾਂ ਦਾ 2024 'ਚ ਹੈ।
ਸਾਡਾ ਮਕਸਦ ਜਿਹੜਾ, ਸਾਰਾ ਮਕਸਦ ਇੱਕੋ ਹੀ ਹੈ, ਜਿਹੜਾ ਅੰਦੋਲਨ ਚੱਲ ਰਿਹਾ ਦੋਵੇਂ ਫੋਰਮਾਂ ਦਾ, ਸਿੰਘੂ ਤੇ ਖਨੌਰੀ ਤੇ ਡੱਬਾਂਵਾਲੀ ਤੇ, ਉਹਦੇ ਸੰਬੰਧ ਵਿੱਚ ਹੈ ਉਦੋਂ ਜਿਹੜਾ ਅੱਜ ਟਰੈਕਟਰ ਮਾਰਚ ਹੈ। ਇਹਦਾ ਮਤਲਬ ਕੀ ਹੈ ਵੀ ਥੋੜ੍ਹਾ ਜਿਹਾ ਅਫਵਾਹ ਉਡਾਈ ਜਾਂਦੇ ਆ ਵੀ ਇਹ ਥੋੜ੍ਹੇ ਰਹਿ ਗਏ ਜਾਂ ਅੰਦੋਲਨ ਢਿੱਲਾ ਹੈ। ਨਹੀਂ, ਇਹ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਬਹੁਤ ਮਜ਼ਬੂਤ ਹੈ, ਰੋਜ਼ ਇਹ ਵਾਧਾ ਹੁੰਦਾ ਹੈ। ਜਿਹੜੇ ਵੀ ਕੋਈ ਕਿਸਾਨ ਮਜ਼ਦੂਰ ਵੀਰ ਸਾਡੇ ਅਜੇ ਪਿੰਡਾਂ 'ਚ ਥੋੜ੍ਹੇ ਜਿਹੇ ਅਣਵੇਸਲੇ ਨੇ, ਉਹਨਾਂ ਨੂੰ ਜਾਗਰਤ ਕਰਨ ਵਾਸਤੇ ਇਹ ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਅਸੀਂ ਪਿੰਡੇ ਪਿੰਡੇ ਸਾਰੇ ਉਹਦੇ ਵਿੱਚ ਕੱਢ ਰਹੇ ਹਾਂ। ਜਿਵੇਂ ਕਿ ਅੱਜ ਆਪਾਂ ਲਹਿਰੇ ਬਲਾਕ ਦੀ ਗੱਲ ਹੈ ਤੇ ਸਾਰੇ ਜ਼ਿਲ੍ਹਿਆਂ 'ਚ, ਸਾਰੇ ਬਲਾਕਾਂ 'ਚ ਇਹ ਟਰੈਕਟਰ ਮਾਰਚ ਹੋ ਰਿਹਾ ਹੈ। ਇਹਦਾ ਸੰਬੰਧ ਇਹੀ ਹੈ ਵੀ ਅੰਦੋਲਨ ਨੂੰ ਹੋਰ ਤਕੜਾ ਕਰਨਾ, ਲੋਕਾਂ ਦੇ ਵਿੱਚ ਅੰਦੋਲਨ ਦੀ ਗੱਲ ਲੈ ਕੇ ਆ ਕੇ ਦੱਸਣੀ, ਉਹਨਾਂ ਨੂੰ ਮਤਲਬ ਜਾਗਰਿਤ ਕਰਨਾ। ਅੱਜ ਦਾ ਇਹ ਟਰੈਕਟਰ ਮਾਰਚ ਹੈ ਸਾਡਾ। ਹਾਂ, ਇਹ ਜਿਹੜੀਆਂ ਚੋਣ ਜਾਬਤੇ ਦੀ ਗੱਲ ਹੈ, ਇਹ ਬੜੀ ਅਫਵਾਹ ਉੱਡੀ ਹੋਈ ਹੈ ਵੀ ਚੋਣ ਜਾਬਤਾ ਲੱਗ ਗਿਆ, ਹੁਣ ਪਤਾ ਨਹੀਂ ਅੰਦੋਲਨ ਦਾ ਕੀ ਬਣੂਗਾ। ਨਹੀਂ, ਇਹ ਪਹਿਲੀ ਵਾਰ ਹੋਇਆ ਹੈ। ਇੱਕ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜਾ ਚੋਣ ਜਾਬਤੇ ਦੇ ਵਿੱਚ ਅੰਦੋਲਨ ਮਜ਼ਬੂਤ ਹੁੰਦਾ ਜਾ ਰਿਹਾ ਹੈ, ਇੱਕ ਪਹਿਲੀ ਵਾਰ ਹੈ। ਇੱਕ ਇਹ ਬਹੁਤ ਤਕੜੀ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਉਹ ਸਰਕਾਰਾਂ ਵਾਸਤੇ ਸਰਦਰਦੀ ਹੈ, ਸਾਡੇ ਵਾਸਤੇ ਪ੍ਰਾਪਤੀ ਹੈ। ਇਹ ਜਿਹੜਾ ਹੋਇਆ ਚੋਣ ਜਾਬਤੇ ਦੇ ਵਿੱਚ ਸਾਡਾ ਅੰਦੋਲਨ ਮਜ਼ਬੂਤ ਹੋ ਗਿਆ ਸਾਰੇ ਬਾਰਡਰਾਂ ਤੇ। ਇਹ ਇਕੱਲੇ ਇੱਥੇ ਖਨੌਰੀ ਜਾਂ ਡੱਬਾਂਵਾਲੀ ਪੰਜਾਬ ਦੀ ਗੱਲ ਨਹੀਂ ਇਕੱਲੀ, ਇਹ ਸਾਰੇ ਦਿੱਲੀ ਦੇ ਆਲੇ ਦੁਆਲੇ ਇਹ ਮੋਰਚਾ ਲੱਗ ਚੁੱਕਿਆ ਹੈ। ਉਹਨਾਂ ਮਤਲਬ ਸਿਆਸੀ ਲੋਕਾਂ ਨੂੰ, ਰਾਜਨੀਤਿਕ ਲੋਕਾਂ ਨੂੰ ਇੱਕ ਸਿਰਦਰਦੀ ਕਰਤੀ, ਇੱਕ ਉਹਨਾਂ ਨੂੰ ਨੀਂਦ ਆਉਣੋਂ ਹਟ ਰਹੀ ਹੈ ਵੀ ਇਹ ਅੰਦੋਲਨ ਦਾ ਬਣੂਗਾ ਕੀ, ਜਿਹਦੀ ਸਰਕਾਰ ਆਉਂਦੀ ਹੈ, ਕਿਹਦੀ ਬਣਦੀ ਹੈ, ਸਾਨੂੰ ਹਲੇ ਕੋਈ ਪਤਾ ਨਹੀਂ। ਉਹ ਸਰਕਾਰ ਉਹਨੂੰ 100 ਵਾਰੀ ਸੋਚੂਗੀ, ਪਹਿਲਾਂ ਕਿਸਾਨਾਂ ਦਾ ਮਸਲਾ ਹੱਲ ਕਰੀਏ, ਫਿਰ ਅਗਲੀ ਕੋਈ ਦਿਸ਼ਾ ਚੱਲੂਗੀ। ਇਹ ਅੰਦੋਲਨ ਜਿਹੜਾ ਚੋਣ ਜਾਬਤੇ ਦੇ ਵਿੱਚ ਹੈ ਨਾ, ਇਹ ਤਾਂ ਇੱਕ ਮੈਂ ਕਹਿੰਦਾ ਵੀ ਇੱਕ ਪਹਿਲੀ ਵਾਰ ਹੋਇਆ ਹੈ, ਇਹ ਬਹੁਤ ਚੰਗੀ ਪ੍ਰਾਪਤੀ ਹੈ। ਨਹੀਂ, ਹਾਂ, ਜਿਹੜਾ ਇਹ ਇਹਨਾਂ ਨੇ ਰਸਤੇ ਖੋਲ੍ਹੇ ਨੇ, ਇਹ ਰਸਤੇ ਇਹਨਾਂ ਨੇ ਬੰਦ ਕਿਉਂ ਕਰੇ ਸੀ? ਬੰਦ ਕਰਨੇ ਕਿਹਨੂੰ ਕਿਹਾ ਸੀ ਇਹਨਾਂ ਨੇ? ਦਿੱਲੀ ਨੂੰ ਜਾਵਾਂਗੇ, ਜਾਵਾਂਗੇ ਕਦੋਂ?
ਅਸੀਂ ਚੋਣ ਜਾਬਤੇ 'ਚ ਨਹੀਂ ਜਾਂਦੇ ਹੈਗੇ, ਅਸੀਂ ਬੈਠੇ ਹਾਂ ਆਪਣੀ ਮਜ਼ਬੂਤੀ ਲੈ ਕੇ। ਅਗਲੀ ਸਰਕਾਰ ਕਿਹਦੀ ਆਉਂਦੀ ਹੈ, ਉਹ ਕੀ ਕਰਦੀ ਹੈ, ਸਾਡੀ ਗੱਲ ਸੁਣਦੀ ਹੈ ਨਾ ਸੁਣਦੀ ਹੈ, ਸਾਨੂੰ ਉੱਥੇ ਬੁਲਾਉਂਦੀ ਹੈ, ਅਸੀਂ ਜਾਵਾਂਗੇ। ਜੇ ਉਹ ਨਹੀਂ ਕੁਝ ਕਰਦੀ, ਅਸੀਂ ਜਾਵਾਂਗੇ। ਅਸੀਂ ਜੇ ਜਿੰਨਾ ਸਾਡਾ ਜ਼ੋਰ ਹੈ ਲਾ ਕੇ ਉੱਥੇ ਦਿੱਲੀ ਪਹੁੰਚਾਂਗੇ, ਅਸੀਂ ਵਾਪਸ ਨਹੀਂ ਆਉਂਦੇ ਹੁਣ ਜਿੰਨਾ ਚਿਰ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ।